ਵਾਕਿਆ ਕੀ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤੋ ਦੇ ਛੱਡ ਕੇ ਉਹਨੂੰ ਆ ਗਏ। ਔਰ ਜਦੋਂ ਕੋਈ ਮੰਦਭਾਗੀ ਕਰਨਾ ਵਾਪਰ ਜਾਂਦੀ ਆ ਤਾਂ ਬੱਚੇ ਡਰ ਜਾਂਦੇ ਆ ਔਰ ਉੱਥੋਂ ਕਿਉਂਕਿ ਜੇਕਰ ਕੋਈ ਸਿਆਣੇ ਬੰਦੇ ਹੋਣ ਤਾਂ ਉਹ ਇਸ ਚੀਜ਼ ਨੂੰ ਪ੍ਰੋਲ ਵੀ ਕਰ ਲੈਂਦੇ ਆ ਕੋਈ ਨੂੰ ਕੋਈ ਰੌਲਾ ਪੈਂਦਾ ਉੱਥੇ ਜਾਂ ਬੱਚੇ ਨੂੰ ਬਚਾਇਆ ਜਾਂਦਾ ਪਰ ਨਹੀਂ ਇਹ ਜਿਹੜੀਆਂ ਮੈਂ ਸਮਝਦਾ ਵੀ ਸਾਨੂੰ ਬੱਚਿਆਂ ਨੂੰ ਇਸ ਗੱਲ ਤੋਂ ਕੰਟਰੋਲ ਕਰਨਾ ਚਾਹੀਦਾ ਤੁਹਾਡੇ ਪਿੰਡ ਇੱਕ ਬੱਚੇ ਦੀ ਮੌਤ ਹੋਈ ਹੈ ਕਿੰਦਾ ਮੌਤ ਹੀ ਕੀ ਹਸਣਾ ਬਹੁਤ ਹੀ ਮੰਦਭਾਗੀ ਘਟਨਾ ਹੀ ਵਾਪਰੀ ਕੱਲ ਸਾਡੇ ਕਿਉਂਕਿ ਬੱਚਾ ਸਕੂਲ ਤੋਂ ਆਇਆ ਸੀਗਾ ਉੱਥੋਂ ਬਾਅਦ ਇਹ ਨਹਿਰ ਆ ਸਾਡੇ ਨਾਲ ਦੀ ਲੱਗਦੀ ਨਾਂ ਕਿ ਤੱਲੇ ਕਾਲੇ ਪੋਲ ਦੇ ਕੋਲ ਉੱਥੇ ਨਹਿਰ ਚ ਨਾਉਣ ਲੱਗੇ ਔਰ ਉੱਥੇ ਨਹਿਰ ਦਾ ਪਾਣੀ ਦਾ ਆਵਾਜ਼ ਜ਼ਿਆਦਾ ਕਰਕੇ ਅੱਜ ਤੋਂ ਸੰਭਲ ਨਹੀਂ ਗਿਆ ਉਹ ਉੱਥੇ ਜਿਹੜੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਅਸੀਂ ਮੌਤ ਹੋ ਗਈ। ਆਪ ਦੇਖਾ ਜੀ ਇਹ ਨਹਿਰ ਦੇ ਵਿੱਚ ਕਾਫੀ ਬੱਚੇ ਜਿਹੜੇ ਆ ਗਏ ਨੇ, ਲੋਕੇ ਲੁੰਗੇ ਦੇਦੇ ਨੇ, ਘਰ ਵੀ ਹੈ ਜਿਹੜੇ ਨੇੜੇ ਉੱਥੇ ਜੀ। ਗੱਲ ਇਹ ਹੈ ਜੀ ਚਲੋ ਬੱਚੇ ਚਲੇ ਤਾਂ ਜਾਂਦੇ ਆ ਪਰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਜਦੋਂ ਵਾਪਰਦੀਆਂ ਤੇ ਉਦੋਂ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੋਂ ਚੇਤ ਹੋਣ ਦੀ ਲੋੜ ਹੈ। ਕਿਉਂਕਿ ਬੱਚੇ ਸਾਰੇ ਬੱਚਿਆਂ ਨੂੰ ਤੈਰਨਾ ਵੀ ਆਉਂਦਾ ਹੁੰਦਾ। ਔਰ ਜਦੋਂ ਬੱਚੇ ਨੇ ਗਰੁੱਪ ਬਣ ਕੇ ਜਾਂਦੇ ਆ ਔਰ ਉੱਥੇ ਇਹ ਇਹ ਘਟਨਾ ਜਦੋਂ ਬੱਚੇ ਇਕੱਲੇ ਹੁੰਦੇ ਆ ਵਾਪਰ ਤੇ ਔਰ ਜਦੋਂ ਕੋਈ ਮੰਦ ਭਾਗੀ ਕਰਨਾ ਵਾਪਰ ਜਾਂਦੀ ਆ ਤਾਂ ਬੱਚੇ ਡਰ ਜਾਂਦੇ ਆ ਔਰ ਉੱਥੋਂ ਕਿਉਂਕਿ ਜੇਕਰ ਕੋਈ ਛਿਆਣੇ ਬੰਦੇ ਹੋਣ ਤਾਂ ਉਹ ਇਸ ਚੀਜ਼ ਨੂੰ ਕੰਟਰੋਲ ਵੀ ਕਰ ਲੈਂਦੇ ਆ ਕੋਈ ਨਾ ਕੋਈ ਰੋਲਾ ਪੈਂਦਾ ਉੱਥੇ ਜਾਂ ਬੱਚੇ ਨੂੰ ਬਚਾਇਆ ਜਾਂਦਾ ਪਰ ਨਹੀਂ ਇਹ ਜਿਹੜੀਆਂ ਮੈਂ ਸਮਝਦਾ ਵੀ ਸਾਨੂੰ ਬੱਚਿਆਂ ਨੂੰ ਇਸ ਗੱਲ ਤੋਂ ਕੰਟਰੋਲ ਕਰਨਾ ਚਾਹੀਦਾ ਔਰ ਬੱਚਿਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਦੋਂ ਉਹਨਾਂ ਨੂੰ ਤੈਰਨਾ ਹੀ ਆਉਂਦਾ ਤੇ ਕਦੇ ਵੀ ਤੇਜ਼ ਪਾਣੀ ਦੇ ਵਿੱਚ ਜਾਂ ਡੂੰਘੇ ਪਾਣੀ ਦੇ ਵਿੱਚ ਉਹਨੂੰ ਨਹੀਂ ਜਾਣਾ ਚਾਹੀਦਾ। ਕਿੰਨੀ ਕਲਾਸ ਪੜਦਾ ਸੀ ਬੱਚੇ ਦਾ? 11ਵੀਂ ਕਲਾਸ ਪੜਦਾ। ਕਿਹੜੀ ਏਜਿਟ ਸੀ ਬੱਚੇ ਦੀ? 17 ਸਾਲ ਦਾ ਬੱਚਾ ਸੀਗਾ ਜੀ। ਹਾਂਜੀ। ਮਾਪਿਆਂ ਲਈ ਬਹੁਤ ਹੀ ਨੁਖਦਾਈ ਗੱਲ ਆ ਕਿਉਂਕਿ ਬੱਚੇ ਨੂੰ ਮਸਾਂ ਪਾਲਦਾ ਪਰੋਸਦਾ ਔਰ ਇੱਥੋਂ ਤੱਕ ਲਿਆਉਂਦਾ ਔਰ ਬਹੁਤ ਵੱਡੀ ਜਿਹੜਾ ਘਟਾ ਪਿਆ ਨੁਕਸਾਨ ਹੋਇਆ ਪਰਵਾਰ ਦਾ। ਕੀ ਨਾਮ? ਮੇਰਾ ਨਮਰੇਤ ਪਾਲ ਹੈ ਜੀ। ਅਬਨ ਪਾਲ ਤੁਹਾਡੇ ਜਿਹੜਾ ਹਾਸਲਾ ਹੋਇਆ ਕੌਣ ਸੀ ਤੁਹਾਡਾ ਕੀ ਲੱਗਦਾ ਸੀ? ਮੇਰਾ ਭਤੀਜਾ ਹੀ ਸੀਗਾ ਜੀ। ਇਹ ਕਿੰਨੀ ਕੁ ਉਮਰ ਸੀ ਇਹਦੀ? ਉਹਦੀ ਉਮਰ 16-17 ਸਾਲ ਸੀਗੀ ਕੀ ਵਾਕਿਆ ਕੀ ਹੋਇਆ ਸੀ ਵਾਕਿਆ ਕੀ ਸਕੂਲੋਂ ਆਏ ਸੀਗੇ ਜੀ ਤੇ ਨਹਿਰ ਤੇ ਦੋਸਤਾਂ ਨਾਲ ਚਲਿਆ ਗਿਆ ਤੇ ਉੱਥੇ ਉਹਦੀ ਨਹਿਰ ਤੇ ਡੁੱਬਣ ਕਾਰਨ ਉਹਦੀ ਮੌਤ ਹੋ ਗਈ ਤੇ ਨਾਲ ਦੇ ਦੋਸਤੋ ਦੇ ਛੱਡ ਕੇ ਉਹਨੂੰ ਆ ਗਏ ਤੈਰਨਾ ਵਗੈਰਾ ਨਹੀਂ ਆਉਂਦਾ ਸੀ ਉਹਨੂੰ ਤੈਰਨਾ ਤਾਂ ਉਹਨੂੰ ਆਉਂਦਾ ਨਹੀਂ ਸੀਗਾ ਜੀ ਕਿਹੜੀ ਕਲਾਸ ਪੜ੍ਹਦਾ ਸੀ ਉਹ 11ਵੀਂ ਕਲਾਸ ਚ ਪੜ੍ਹਦਾ ਸੀ ਅੱਗੇ ਵੀ ਜਾਂਦਾ ਸੀ ਕਿ ਨਹਿਰ ਤੇ ਨਾ ਹੋਣਾ ਉਹ ਤਾਂ ਹੁਣ ਪਤਾ ਨਹੀਂ ਸਰ ਕਿ ਦੋਸਤਾਂ ਨਾਲ ਚਲਿਆ ਗਿਆ ਛੁੱਟੀ ਤੋਂ ਬਾਅਦ ਜਦੋਂ ਛੁੱਟੀ ਹੋਈ ਉਦੋਂ ਬਾਅਦ ਉਹ ਦੋਸਤਾਂ ਨਾਲ ਚਲਿਆ ਗਿਆ ਤੇ ਉਦੋਂ ਬਾਅਦ ਵਾਪਸ ਘਰੇ ਨਹੀਂ ਆਇਆ। ਨਹਿਰ ਕਿੰਨੀ ਕੁ ਦੂਰ ਹੈ ਨਹਿਰ ਥੋੜੀ ਜੀ ਦੂਰ ਹੀ ਆ ਜੀ ਸਕੂਲ ਤੋਂ ਵੀ ਦੂਰੀ ਆ ਤੇ ਥੋੜੇ ਜਿਹਾ ਘਰਾਂ ਤੋਂ ਵੀ ਦੂਰੀ ਆ। ਜਗਵੰਦਰ ਜੀ ਇੱਕ ਬੱਚੇ ਦੀ ਨਹਿਰ ਡੁੱਬਣ ਕਰਕੇ ਮੌਤ ਹੋਈ ਹੈ ਕਿਵੇਂ ਹੈ ਸਾਰਾ ਹਾਲਾਤ ਸਾਜ। ਇਹ ਜਸਦੀਪ ਸਿੰਘ ਜਸੂ ਆ ਪਿੰਡ ਲੰਡੇ ਕਿਆਂ ਦਾ 11ਵੀਂ ਕਲਾਸ ਪੜ੍ਹਦਾ ਸੀ ਸਰਕਾਰੀ ਸਕੂਲ ਦੇ ਵਿੱਚ ਲੰਡੇ ਕਿਆਂ ਦੇ ਵਿੱਚ। ਇਹ ਛੁੱਟੀ ਮਿਲਣ ਤੋਂ ਬਾਅਦ ਨਹਿਰ ਤੇ ਆਪਣੇ ਸਾਥੀਆਂ ਨਾਲ ਨਹਾਉਣ ਚਲਾ ਗਿਆ ਇਹਨੂੰ ਮਤਲਬ ਪਾਣੀ ਜ਼ਿਆਦਾ ਵਹਾਉਣ ਕਰਕੇ ਇਹਦੀ ਮੌਤ ਹੋ ਗਈ ਪਾਣੀ ਚ ਡੁੱਬਣ ਕਰਕੇ ਆਮ ਅਕਸਰ ਦੇਖਿਆ ਜਾਂਦਾ ਜਿ ਇੱਥੇ ਬੱਚੇ ਬਹੁਤ ਜ਼ਿਆਦਾ ਜਿਹੜੇ ਕਿ ਨਹਿਰ ਇਨਸ਼ਾਅਲਾ ਮਾਰਦੇ ਨੇ ਨਹਾਉਂਦੇ ਨੇ ਅਸੀਂ ਸਾਰੇ ਮਾਪਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਵੀ ਜਿਹਨਾਂ ਦੇ ਬੱਚੇ ਨਹਿਰ ਤੇ ਨਹਾਉਣਾ ਜਾਂ ਜਾਂਦੇ ਆ ਉਹ ਆਪਣੇ ਬੱਚਿਆਂ ਨੂੰ ਨਹਾਉਣ ਤੋਂ ਰੋਕਣ ਨਹਿਰ ਤੇ ਜਾਣ ਤੋਂ ਵੀ ਰੋਕਣ ਇਹਨਾਂ ਨੂੰ ਨਹੀਂ ਧਾਰਨਾ ਆਉਂਦਾ ਖਾਸ ਕਰਕੇ ਨਾ ਜਾਣ ਉਹ ਦੇਖੇ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਅਸੀਂ 194 ਬੀ ਐਨ ਐਸ ਦੀ ਕਾਰਵਾਈ ਅਮਲ ਚੱਲ ਚੁਕੀ